ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਲਓ ਜੀ, ਇੱਕ ਤੁਹਾਨੂੰ ਅੱਜ ਗੱਲ, ਦਿਲ ਦੀ ਗੱਲ ਹੀ, ਦਿਲ ਦੀ ਗੱਲ ਹੀ, ਦਿਲ 'ਚ ਹੀ, ਤੇ ਮੈਂ ਬੜੇ ਦਿਨਾਂ ਦਾ ਜੀ ਕਰਨ ਡਿਆ ਸੀ ਤੁਹਾਡੇ ਨਾਲ ਕਰਨ ਨੂੰ। ਤੇ ਅੱਜ ਚਲੋ ਮੂੰਹ ਜਿਹਾ ਵੀ ਠੀਕ ਠੀਕ ਹੀ ਆ, ਤੇ ਚਲੋ ਕਰ ਦਿੰਦੇ ਆ, ਤੁਹਾਨੂੰ ਦੱਸ ਹੀ ਦਿੰਦੇ। ਸਰਤਾਜ, ਜਿਹੜੀ ਆ ਨਾ ਮਤਲਬ ਸਰਕਾਰਾਂ, ਹਾਂ, ਇਹਨਾਂ ਦਾ ਇੰਨਾ ਮਾੜਾ ਹਾਲ ਹੁੰਦਾ ਆ ਵੀ ਜਾਂ ਇਹਨਾਂ ਦੇ ਮਤਲਬ ਇਹਨਾਂ ਨੂੰ ਇਹ ਕੁਰਸੀ ਨਾਲ ਇੰਨਾ ਪਿਆਰ ਹੁੰਦਾ ਆ ਵੀ ਲੋਕਾਂ ਨੂੰ ਇਹ ਨਾ ਲੋਕਾਂ ਨੂੰ ਪੜ੍ਹਦਾ ਚੰਗਾ, ਮਤਲਬ ਪੜ੍ਹਾਈ ਕਰਦੇ ਚੰਗੇ ਲੱਗਦੇ ਆ ਲੋਕ, ਤੇ ਨਾ ਹੀ ਇਹਨਾਂ ਨੂੰ ਇਕੱਠੇ ਚੰਗੇ ਲੱਗਦੇ ਲੋਕ। ਇਹ ਲੋਕਾਂ ਨੂੰ ਪਾੜ ਕੇ ਰੱਖਦੇ ਨੇ। ਤੇ ਹੁਣ ਪਾਕਿਸਤਾਨ ਲਾ ਲਾ, ਚਲੋ ਵੰਡ ਹੋ ਗਈ, ਵੰਡ ਹੋ ਗਈ ਤੇ ਹੁਣ ਵਾਘੇ ਬਾਰਡਰ ਤੇ ਜਦੋਂ ਸੋਸ਼ਲ ਮੀਡੀਆ ਨਹੀਂ ਸੀ, ਉਦੋਂ ਵਾਘੇ ਬਾਰਡਰ ਦੀ ਹਰ ਇੱਕ ਬੰਦਾ ਵਾਘੇ ਬਾਰਡਰ ਜਾਂਦਾ ਸੀ, ਤੇ ਉੱਧਰੋਂ ਉਹ ਵੀ ਤੇ ਉੱਧਰੋਂ ਉਹ ਵੀ, ਉਹ ਇੱਕ ਦੂਜੇ ਨੂੰ ਕਿੱਦਾਂ ਐਪਰੀਸ਼ੀਏਟ ਕਰਦੇ ਆ।
ਪਿਆਰ ਆ।
ਹੈਂ, ਮਤਲਬ ਇੱਕ ਦੂਜੇ ਨੂੰ ਅੱਖਾਂ ਕੱਢਦੇ, ਕਈ ਚੌਲੇ ਲਗਾਉਂਦੇ, ਕਈ ਕੋਈ ਪਖੰਡ ਕਰਦੇ, ਪਖੰਡ ਹੀ ਆ।
ਆਹੋ, ਪਖੰਡ ਹੀ।
ਤੇ ਲੋਕਾਂ ਨੂੰ ਇਹ, ਲੋਕਾਂ ਦੇ ਮਨ 'ਚ ਇਹ ਆ ਵੀ ਪਾਕਿਸਤਾਨ ਵਾਲਿਆਂ ਨਾਲ ਸਾਡੀ ਇੰਨਾ ਵੈਰ ਆ। ਹੈਂ, ਸਗੋਂ ਉੱਥੇ ਤੁਸੀਂ ਜੱਫੀਆਂ ਪਾਓ ਵੀ, ਇੱਕ ਦੂਜੇ ਨੂੰ ਜੱਫੀਆਂ ਮਿਲ ਕੇ ਪਾਓ, ਕਈ ਕੁਝ ਕਰੋ। ਸੋਸ਼ਲ ਮੀਡੀਆ ਨਾ ਹੁੰਦਾ, ਹੁਣ ਸੋਸ਼ਲ ਮੀਡੀਆ ਤੋਂ ਪਾਕਿਸਤਾਨ ਦਾ ਮੁੰਡਾ ਵਾ, ਤੇ ਉਹਦਾ ਨਾਮ ਆ ਤੈਨੂੰ ਢਿੱਲੋਂ ਕਿਹੜਾ ਵਾ, ਇੱਕ ਵਕਾਰ ਭਿੰਡਰ ਆ, ਇੱਕ ਮਤਲਬ ਆ ਅੰਜੁਮ ਸਰੋਇਆ ਵਾ, ਕਿੰਨੇ ਜਣੇ ਆ। ਹਾਂ। ਉਹ ਮਤਲਬ ਉਹ ਵੀਡੀਓ ਪਾਉਂਦੇ ਤੇ ਸਾਡੇ ਪਾਕਿਸਤਾਨ ਦੇ ਆਪਣੇ ਚੜ੍ਹਦੇ ਪੰਜਾਬ ਦੇ ਇੰਨੀ ਦੁਨੀਆ ਉੱਥੇ ਜਾਣ ਡਈ ਉਹਨਾਂ ਨੂੰ ਮਿਲਣ, ਤੇ ਉਹ ਇੰਨਾ ਪਿਆਰ ਆਂਦੇ ਲੋਕ ਕੰਧ ਹੱਥਾਂ ਤੋਂ ਚੁੱਕ ਲੈਂਦੇ ਆ। ਤੇ ਕੋਈ ਦੁਕਾਨ ਵਾਲਾ ਸ਼ਾਪਿੰਗ ਕਰਦਾ, ਕੋਈ ਦੁਕਾਨ ਵਾਲਾ ਪੈਸੇ ਨਹੀਂ ਪੈਸੇ ਲੈਂਦਾ, ਕੋਈ ਰੋਟੀ ਕਿੱਥੋਂ ਖਾਣੀ ਤਾਂ ਪੈਸਾ ਨਹੀਂ ਲੈਂਦਾ, ਲੋਕ ਰੋਟੀ ਦਿੰਦੇ, ਕਈ ਕੁਝ ਕਰਦੇ, ਤੇ ਇੰਨਾ ਪਿਆਰ ਹੀ ਲੋਕਾਂ ਦਾ। ਤੇ ਇਹਨਾਂ ਸਰਕਾਰਾਂ, ਜੇ ਸੋਸ਼ਲ ਮੀਡੀਆ ਨਾ ਹੁੰਦਾ ਤੇ ਲੋਕਾਂ ਨੇ ਇਹੋ ਸਮਝ ਲੈਣਾ ਵੀ ਉਹ ਸਾਡੇ ਦੁਸ਼ਮਣ ਤੇ ਅਸੀਂ ਉਹਨਾਂ ਦੇ। ਤੇ ਹੁਣ ਸੋਸ਼ਲ ਮੀਡੀਆ ਨੇ ਦੱਸਤਾ ਆ ਕਿ ਸਰਕਾਰਾਂ ਦਾ ਸਾਰਾ ਕਸੂਰ ਸਰਕਾਰਾਂ ਦਾ ਹੁੰਦਾ, ਬੇੜਾ ਹੀ ਗਰਕ ਦਾ ਇਹਨਾਂ ਦਾ। ਤੇ ਨਹੀਂ ਤੇ ਮਤਲਬ ਕਿ
ਇਹਨਾਂ ਨੂੰ
ਹੁਣ ਜਿੱਦਾਂ ਦੁਨੀਆ ਉੱਧਰ ਉੱਧਰ ਜਾਣ ਡੈ ਪਈ ਆ, ਜੇ ਪਾਕਿਸਤਾਨੀਆਂ ਨੂੰ ਵੀਜ਼ਾ ਘੱਟ ਮਿਲਦਾ ਇੱਧਰ ਦਾ, ਤੇ ਜੇ ਉਹਨਾਂ ਨੂੰ ਵੀਜ਼ਾ ਮਿਲਦਾ ਪਿਆ ਤੇ ਉਹ ਵੀ ਦੁਨੀਆ, ਉਹ ਵੀ ਜਿੱਦਾਂ ਲੋਕ ਇੱਧਰ ਨੂੰ ਜਾਣ ਡਏ ਆ, ਆਪਣੇ ਪਿੰਡ ਵੇਖਣ ਜਾਂ ਕਈ ਕੋਈ ਕਰਨ, ਸਾਰਾ ਕੁਝ ਇੱਥੇ ਘੁੰਮਣ ਜਾਂ ਮੱਥਾ ਟੇਕਣ, ਕੋਈ ਵੀ ਲਾ ਲਾ, ਤੇ ਉਹ ਵੀ ਵਿਚਾਰੇ ਆਉਣ, ਤੇ ਉਹਨਾਂ ਨੂੰ ਵੀਜ਼ਾ ਬਹੁਤ ਘੱਟ ਮਿਲਦਾ ਈ। ਹਾਂ। ਤਾਂ ਕਰਕੇ, ਹੈਂ, ਪਾਕਿਸਤਾਨੀਆਂ ਨੂੰ ਇੱਧਰ ਦਾ ਵੀਜ਼ਾ ਘੱਟ ਦਿੰਦੇ ਆ। ਤੇ ਉਹ ਵੀ ਆਉਣ, ਅਸੀਂ ਵੀ ਉਹਨਾਂ ਦੀ ਸੇਵਾ ਕਰੀਏ, ਉਹ ਸਾਡੀ ਇੰਨੀ ਸੇਵਾ ਕਰਦੇ ਆ ਤੇ ਅਸੀਂ ਦੀ, ਤੇ ਮਤਲਬ ਸਾਡਾ ਵੀ ਫਰਜ਼ ਬਣਦਾ ਨਹੀਂ ਆ ਵੀ ਉਹ ਸਾਡੇ ਕੋਲ ਆਉਣ ਤੇ ਅਸੀਂ ਉਹਨਾਂ ਦੀ ਸੇਵਾ ਕਰੀਏ, ਅਸੀਂ ਵੀ ਉਹਨਾਂ ਨੂੰ ਘੁਮਾਈਏ, ਫਿਰਾਈਏ, ਹਰ ਕੋਈ ਕਰੀਏ। ਤੇ
ਸਰਕਾਰਾਂ ਨਹੀਂ ਕਿਸੇ ਬੰਨੇ ਲੱਗਣ ਦਿੰਦੀਆਂ।
ਸਰਕਾਰਾਂ ਨਹੀਂ ਬਸ ਕਿਸੇ ਬੰਨੇ ਲੱਗਣ ਦਿੰਦੀਆਂ। ਬਿਲਕੁਲ ਸਹੀ।
ਇਹਨਾਂ ਦੀ ਭੈਣ ਚੋ ਇਹ ਨੀਤੀ ਵੀ ਇਹਨਾਂ ਨੂੰ ਪਾੜੋ ਤੇ ਰਾਜ ਕਰੋ।
ਬਸ ਇੱਥੇ ਵੀ ਇਹੋ ਹੀ ਗੱਲ ਕਰਦੇ ਆ। ਹਾਂ। ਬਸ ਜਿਹੜੇ ਥੋੜ੍ਹੇ ਜਿਹੇ, ਜਿੰਨੇ ਕੁ ਲਾ ਲਾ ਗਾਂਹ ਟਿਕਟ ਲੈਣੀ ਆ, ਉਹ ਮੋਤਬਰ ਜਿਹਾ ਕਿਸੇ ਇਲਾਕੇ ਦਾ ਲਾ ਲਾ, ਕੋਈ ਕੌਂਸਲਰ ਕਾਂਸਲਰ ਜੇ ਆ, ਉਹਨਾਂ ਨੇ ਮਤਲਬ ਮੁਸਲਮਾਨਾਂ ਨੂੰ, ਸਿੱਖਾਂ ਨੂੰ ਏਦਾਂ ਪਾੜ ਪੂੜ ਕੇ ਹੋ ਜਾਣ, ਉਹ ਜੇ ਇਕੱਠੇ ਹੋ ਜਾਣ ਤੇ ਫਿਰ ਇਹਨੂੰ ਲੀਡਰਾਂ ਨੂੰ ਕਹਿੰਦੇ ਆ, ਫਿਰ ਲੋਕ ਇਕੱਠੇ ਹੋ ਜਾਣ।
ਆਪਣਾ ਡਰ ਪੈ
ਹਾਂ। ਬਾਕੀ ਗੱਲ ਬਾਅਦ ਚ ਕਰਾਂਗੇ।
ਹਾਂ।